ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਣਧੀਰ ਸਿੰਘ, ਰਿਪੋਰਟਰ ਰਣਧੀਰ ਸਿੰਘ ਨਾਭਾ, ਤੇ ਤੁਸੀਂ ਦੇਖ ਰਹੇ ਹੋ DDS News channel. ਅਸੀਂ ਤੁਹਾਨੂੰ ਨਾਭਾ ਦੀਆਂ ਇਸ ਟਾਈਮ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਨਾਭਾ ਜੀ ਨਵੀਂ ਜਿਲ੍ਹਾ ਜੇਲ੍ਹ ਨਾਭਾ ਦੇ ਬਾਹਰ ਅਸੀਂ ਖੜ੍ਹੇ ਹਾਂ, ਜਿੱਥੇ ਕਿ ਕਿਸਾਨ ਆਗੂ ਬਾਹਰ ਆ ਰਹੇ ਨੇ, ਕਿਸਾਨ ਆਗੂ ਛੱਡੇ ਜਾ ਰਹੇ ਨੇ। ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ। ਉਹ ਕਿਸਾਨ ਆਗੂ ਨੇ ਜਿਨ੍ਹਾਂ ਨੇ ਦੱਸਿਆ ਹੈ, ਮੈਨੂੰ ਇੱਕ ਬੰਦਾ ਮਿਲਿਆ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਖਨੌਰੀ ਬਾਰਡਰ ਤੋਂ ਸਾਨੂੰ ਅੱਜ ਤੋਂ ਕੁਝ ਦਿਨ ਪਹਿਲਾਂ ਲਿਆਂਦਾ ਗਿਆ ਸੀ, ਹੁਣ ਅੱਜ ਸਾਨੂੰ ਛੱਡਿਆ। ਰਾਤ ਦਾ ਸਮਾਂ 9:30 ਵਜੇ ਹੋ ਚੁੱਕਿਆ ਹੈ ਤੇ ਆਓ ਦੇਖਦੇ ਹਾਂ ਵੀ ਕਿੰਨੇ ਕਿਸਾਨ ਬਾਹਰ ਆਉਂਦੇ ਨੇ। ਤੁਸੀਂ ਰਾਤ ਦਾ ਸਮਾਂ ਦੇ ਇੱਕ ਵਾਰੀ ਜੇਲ੍ਹ ਦੇ ਬੋਰਡ ਤੇ ਨਿਗਾਹ ਮਰਾ ਦਿਓ ਜੀ, ਨਾਭਾ ਜ਼ਿਲ੍ਹਾ ਜੇਲ੍ਹ ਨਵੀਂ। ਕਿਸਾਨ ਆਗੂ ਬਾਹਰ ਆ ਰਹੇ ਨੇ ਜੀ, ਸਾਰਿਆਂ ਨਾਲ ਗੱਲਬਾਤ ਕਰਾਉਂਦੇ ਹਾਂ ਤੁਹਾਡੀ। ਜੀ ਤੁਹਾਡਾ?
ਖੇੜੀ ਚੰਦਪਾ ਪਿੰਡ ਹੈ ਜੀ।
ਤੇ ਕਿੱਥੇ ਹੈ ਜੀ ਇਹ?
ਆਹ ਸੀ ਗਹਿਣਾ ਭਲਵਾਨ ਦੇ ਲਵੇ ਜੀ।
ਅੱਛਾ ਜੀ, ਤੁਸੀਂ ਅੱਜ ਨਾਭਾ ਜ਼ਿਲ੍ਹਾ ਜੇਲ੍ਹ ਚੋਂ ਛੱਡੇ ਹੋ?
ਹਾਂਜੀ।
ਤਾਂ ਕਿੱਥੋਂ ਲੈ ਕੇ ਆਏ ਸੀ ਤੁਹਾਨੂੰ ਇਹ?
ਖਨੌਰੀ ਬਾਰਡਰ ਤੋਂ ਜੀ।
ਤੇ ਕਿੰਨੇ ਦਿਨ ਉਰੇ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ 19 ਦੀ ਰਾਤ ਨੂੰ ਆਏ ਆ ਜੀ ਉਰੇ।
ਹਾਂ ਬਾਪੂ ਜੀ, ਤੁਸੀਂ ਕਿੱਥੋਂ?
ਬਾਉਦ ਕਲਾਂ ਤੋਂ।
ਅੱਛਾ ਜੀ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਤਾਂ ਕੀ ਕਹਿਣਾ ਚਾਹੁੰਦੇ, ਸਰਕਾਰ ਨੇ ਤਾਂ ਅਸੀਂ ਮਾਰਤੇ। ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਸਾਨੂੰ ਮਾਰ ਰਹੀ ਹੈ ਅੱਜ ਦੀ। ਇਹ ਤੋਂ ਵੱਧ ਘੱਟ ਕੀ ਕਹਾਂਗੇ?
ਦਬਾ ਰਹੀ ਹੈ ਜੀ।
ਮਾਰਨ ਨੂੰ ਕਸਰ ਹੈ, 92 ਸਾਲ ਦੀ ਉਮਰ ਹੈ ਮੇਰੀ, ਜਿਹੜਾ ਅੰਦਰ ਠੋਕਿਆ ਹੋਇਆ ਹੈ। ਜ਼ੁਲਮ ਹੈ, ਅਸੀਂ ਕੀ ਕਰੇ?
ਅਸੀਂ ਤਾਂ ਆਪਣੇ ਹੱਕ ਹੀ ਮੰਗਦੇ।
ਆਪਦੇ ਘਰੇ ਬੈਠੇ ਤੇ ਉੱਤੇ ਆਪਦੇ ਸ਼ੈੱਡਾਂ 'ਚ।
ਬਾਪੂ, ਤੁਸੀਂ ਖਨੌਰੀ ਤੋਂ ਜਾਂ ਆਪਣਾ ਸ਼ੰਭੂ ਬਾਰਡਰ ਕਿਸਾਨ ਮੋਰਚਾ?
ਖਨੌਰੀ ਤੋਂ ਜੀ।
ਅੱਛਾ।
ਕਿਸ ਮੁੱਦੇ ਤੇ ਤੁਸੀਂ ਅੰਦਰ ਸੀ ਜੀ?
ਅਸੀਂ ਆਪਦੇ ਹੱਕਾਂ ਲਈ ਲੜਦੇ ਸੀ। ਸਾਨੂੰ ਤੋਂ ਰਾਤ ਨੂੰ ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਨੂੰ ਤਾਂ ਮੋਹਾਲੀ ਤੋਂ ਅਰੈਸਟ ਕਰ ਲਿਆ। ਸਾਡਾ ਸਮਾਨ ਭੰਨ ਤੋੜ ਕੇ ਸਾਨੂੰ ਇੱਥੋਂ ਪੈਲਸ ਦੇ ਵਿੱਚ ਰੱਖਿਆ। ਪੈਲਸ ਤੋਂ ਬਾਅਦ ਦੂਸਰੇ ਦਿਨ ਸਾਨੂੰ ਸ਼ਾਮ ਨੂੰ ਤਿੰਨ ਬੱਸਾਂ ਭਰ ਕੇ ਇੱਥੇ ਨਾਭਾ ਜੇਲ੍ਹ ਵਿੱਚ ਬੰਦ ਕੀਤਾ।
ਅੱਜ ਕਿੰਨਵੇਂ ਦਿਨ ਛੱਡਿਆ ਤੁਹਾਨੂੰ?
ਅੱਜ ਆ 9:30 ਵਜੇ, 9:35 ਮਿੰਟ ਤੇ ਹੁਣ ਮੈਂ ਬਾਹਰ ਆਇਆ। ਮੈਂ ਕਿਹਾ ਚੱਲ ਦੇਖਦੇ ਹਾਂ ਜੇ ਕੋਈ ਜੁਗਾੜ ਬਣੂ। ਬੰਦੇ ਸਾਰੇ ਆਉਣਗੇ ਤਾਂ ਅਸੀਂ ਇਕੱਠੇ ਹੀ ਤੁਰਾਂਗੇ ਇੱਥੋਂ, ਇਕੱਲੇ ਇਕੱਲੇ ਨਹੀਂ ਜਾਵਾਂਗੇ।
ਜਾਣਾ ਕਿੱਥੇ? ਕਿੱਥੇ, ਕਿਹੜੇ ਪਿੰਡ ਦੇ ਹੋ?
ਮੇਰਾ ਪਿੰਡ ਤਪਾ ਮੰਡੀ ਕੋਲੇ ਤਪਾ ਥਾਣਾ ਪੈਂਦਾ, ਢਿੱਲਵਾਂ ਪਿੰਡ ਹੈ।
ਢਿੱਲਵਾਂ ਪਿੰਡ, ਠੀਕ ਹੈ।
ਜਨਾਬ, ਤੁਸੀਂ ਕਿੱਥੋਂ ਆਏ ਹੋ ਤੇ ਕਿੰਨੇ ਵਜੇ ਖੜੇ ਹੋ ਰਹੇ ਜੀ?
ਅਸੀਂ ਜੀ ਪਿੰਡ ਰੋੜੀਕਪੁਰ ਤੇ ਆਏ ਹਾਂ, ਬਲਾਕ ਜੈਤੋ ਜੀ, ਤੇ ਅਸੀਂ ਇੱਥੇ 2 ਵਜੇ ਰੁਕੇ ਹਾਂ ਜੀ ਆ ਕੇ, ਤੇ 150 160 ਕਿਲੋਮੀਟਰ ਪੈਂਦਾ ਸਾਨੂੰ ਜੋ ਨਾਭਾ ਜੇਲ੍ਹ ਆ। ਤੇ ਸਾਨੂੰ ਅੱਜ ਪਤਾ ਲੱਗਿਆ ਸੀਗਾ ਕਿ ਜੋ ਕਿਸਾਨ ਬੰਦੀ ਕੀਤੇ ਸੀਗੇ ਖਨੌਰੀ ਬਾਰਡਰ ਤੋਂ, ਉਹਨਾਂ ਨੂੰ ਅੱਜ ਛੱਡਿਆ ਜਾ ਰਿਹਾ। ਤੇ ਅਸੀਂ ਸਾਡੇ ਪਿੰਡ ਤੋਂ ਇੱਕ ਜੋ ਕਿਸਾਨ ਸੀਗਾ ਇੱਥੇ ਬੰਦ ਸੀਗਾ, ਅਸੀਂ ਉਹਨੂੰ ਲੈਣ ਵਾਸਤੇ ਆਏ ਸੀਗੇ, ਜਿਸ ਵਿੱਚ ਸਾਨੂੰ ਕਹਿੰਦੇ ਸੀਗੇ 5 ਕੁ ਵਜੇ, 6 ਵਜੇ ਆਸੇ ਪਾਸੇ ਤੁਹਾਨੂੰ ਛੱਡ ਕਿਸਾਨ ਬਾਹਰ ਕਰ ਦਿਆਂਗੇ। ਪਰ ਇਸ ਟਾਈਮ ਤੇ 9:35 40 ਮਿੰਟ ਦਾ ਟਾਈਮ ਹੋ ਚੁੱਕਿਆ ਤੇ ਹਜੇ ਸਾਨੂੰ ਕੋਈ ਆਸ ਉਮੀਦ ਨਹੀਂ ਕਿ ਕਦੋਂ ਸਾਨੂੰ ਛੱਡਣਗੇ। ਤੇ ਉੱਤੋਂ ਜੋ ਅੱਜ ਹਾਲਾਤ ਆ ਬੜੇ ਖਰਾਬ ਆ, ਤੇ ਅਸੀਂ ਕਿੱਧਰ ਪਹੁੰਚਾਂਗੇ ਭਲਾ? ਅਸੀਂ ਆਪਦੇ ਬੰਦੇ ਨੂੰ ਲੈਣ ਆਏ ਆ, ਪਰ ਮਨ ਦੇ ਵਿੱਚ ਤਾਂ ਫਿਰ ਵੀ ਸਾਡੇ ਡਰ ਆ, ਕਿਉਂ ਜੋ ਹਾਲਾਤਾਂ ਦੇ ਮੁਤਾਬਕ ਦੇਖੀਏ ਹਾਲਾਤ ਬਹੁਤ ਖਰਾਬ ਆ ਅੱਜ ਦੇ, ਤੇ ਇਸ ਦੇ ਵਿੱਚ ਸਾਨੂੰ ਬੜੀ ਪਰੇਸ਼ਾਨੀ ਕੀਤਾ ਜਾ ਰਿਹਾ ਵੀ ਜੋ ਟਾਈਮ ਤੇ ਛੱਡ ਦੇਣਾ ਚਾਹੀਦਾ ਸੀਗਾ, ਤਾਂ ਜੋ ਅਸੀਂ ਆਪਣੇ ਸਾਥੀਆਂ ਨੂੰ ਲੈ ਕੇ ਆਪੋ ਆਪਣੇ ਘਰਾਂ ਨੂੰ ਟਾਈਮ ਨਾਲ ਪਹੁੰਚ ਜਾਈਏ।